ਹੈ ਵੀ ਮੇਟਰ ਅੱਜ ਤੋਂ ਬਾਅਦ ਆਪਾਂ ਕੋਈ ਵੀਡੀਓ ਨਹੀਂ ਪਾਉਂਦੇ ਹਾਸੇ ਵਾਲੀ ਯਾਰ ਇਹਨੂੰ ਆ ਮੈਂ 40 ਵਾਰ ਡਾਇਲੌਗ ਦੱਸਦਾ ਹੀ ਰਿਹਾ ਐ ਬੋਲਣਾ ਕੁਝ ਹੋਰ ਹੀ ਬੋਲ ਤੂੰ ਰੋ ਰਹਾ ਯਾ ਮੈਂ ਵੀਡੀਓ ਬਣਾਉਂਦਾ ਫਿਰਦਾ ਉਹ ਤੈਨੂੰ 50 ਵਾਰ ਹੀ ਡਾਇਲੌਗ ਦੱਸਦਾ ਮੈਂ ਰੋ ਲੱਗਿਆ ਸੌ ਲੱਗਿਆ ਨਹੀਂ ਨਹੀਂ ਦਿੰਦਾ ਕੋਈ ਵੀਡੀਓ ਬਣਾਉਂਦਾ ਸੌ ਲੱਗਿਆ ਵੀ ਅੱਖਾਂ ਚ ਜੱਜ ਆ ਗਏ ਸੋਨੇ ਸੌ ਲੱਗੂ ਮੈਂ ਨਹੀਂ ਤੇਰਾ ਵੀ ਉਹ ਕਿੰਨੇ ਵਾਰ ਡਾਇਲੋਗ ਦੱਸਦਾ ਯਾਰ ਤੂੰ ਫੇਰ ਫੇਰ ਉਲਟ ਬੋਲਦਾ ਮੈਂ ਯਾਰ ਬਾਈ ਬੀ ਦਾ ਦਿਮਾਗ ਖਰਾਬ ਹੋਊਗਾ ਸਮਝ ਨਹੀਂ ਦਿਮਾਗ ਇਹ ਲੱਗੇ ਕਾ ਵੀ ਹੋ ਸਾਰੇ ਠੀਕ ਠਾਕ ਹਾਂਜੀ ਹਾਂਜੀ ਬੋਲੋ ਜੀ ਮੈਨੂੰ ਲੱਗਦਾ ਅੱਜ ਕੱਲ ਤੂੰ ਵੀ ਚੜਾਈ ਕਰੋਗੇ ਮੈਂ ਤੈਨੂੰ ਇਹ ਕਹਿੰਦਾ ਸੀ ਦੀ ਚਾਚਾ ਜੀ ਅੱਜ ਕੱਲ ਸੋਹਣੀਆਂ ਵੀਡੀਓ ਬਹੁਤ ਚੱਲਦੀਆਂ ਨੇ ਮੈਨੂੰ ਲੱਗਦਾ ਤੁਸੀਂ ਚੜਾਈ ਕਰੋਗੇ ਮੈਨੂੰ ਮੱਸਖਿਆਉਣਾ ਆ ਡਾਇਲੋਗ 10 ਵਾਰੀ ਸੁਖਿਆਤਾ ਯਾਰ ਫਤਿਹ ਐਂ ਕੋ ਕਰਦਾ ਤੂੰ ਠੀਕ ਐ ਸਰ ਮੈਂ ਕਿਵੇਂ ਗਿਆ ਚਲਤਾ ਦਾ ਉਹਦਾ ਪਹਿਲ ਤੂੰ ਮੈਂ ਦੱਸ ਇਹ ਮੈਂ ਬੋਲੇ ਚੱਟੇ ਨਹੀਂ ਅੱਜ ਕੱਲ ਅੱਜ ਕੱਲ ਕੋਈ ਬੜਾ ਜੀ ਨੀਂਦ ਨਹੀਂ ਆਉਂਦੀ ਨੇ ਮੈਨੂੰ ਮੈਨੂੰ ਲੱਗਿਆ ਉਹ ਮੈਨੂੰ ਲੱਗਿਆ ਨਹੀਂ ਮੈਨੂੰ ਲੱਗਦਾ ਹੈ ਮੈਨੂੰ ਤਰਾ ਮੈਂ 50 ਵਾਰੀ ਦੱਸਤਾ ਵੀ ਤਾਂ ਐਂ ਬੋਲਣਾ ਇਹ ਤੋਂ ਤਾਂ ਵੀ ਨਹੀਂ ਬੋਲੇ ਜਿਹਨੂੰ ਇੱਕ ਵਾਰੀ ਮੈਂ ਕਹਦਾ 10 ਰੁਪਏ ਦੇ ਕੁੱਕਰੇ ਲਿਆ ਇਹਨੂੰ ਉਹਦੀ ਸੁਣ ਜਾਂਦਾ ਅੱਜ ਦੁਬਾਰਾ ਆਪਾਂ ਵੀਡੀਓ ਨਹੀਂ ਪਾਉਂਦੇ ਯਾਰ ਬਸ